ਝਾੜੂ ਦਾ ਬਟਨ ਦਬਾਉਣ ਤੇ ਸਾਨੂੰ ਸੇਵਾ ਦਾ ਮੌਕਾ ਦੇਣ ਤਾਂ ਜੋ ਅਸੀਂ ਆਪਣੇ ਏਰੀਏ ਦੀ ਨੁਹਾਰ ਨੂੰ ਚੇਂਜ ਕਰ ਸਕੀਏ।
ਅੱਜ ਨਾਲੇ ਦੀ ਕੰਕਰੀਟ ਪਾ ਕੇ ਪੂਰੀ ਰੋਡ ਬਣ ਗਈ ਹੈ, ਸਟਰੀਟ ਲਾਈਟਾਂ ਵਧੀਆ ਲੱਗ ਗਈਆਂ ਨੇ ਤੇ ਆਹ ਲੋਕਾਂ ਦਾ ਅੱਜ ਪ੍ਰਾਪਰਟੀ ਦਾ ਰੇਟ ਹੀ ਅੱਜ ਲੋਕਾਂ ਨੂੰ ਪੁੱਛੋ ਜਾ ਕੇ ਕੀ ਡਬਲ ਤੋਂ ਉੱਪਰ ਰੇਟ ਹੋ ਗਿਆ।
ਤੇ ਮੈਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਾਂਗੀ ਔਰ ਉਹਨਾਂ ਦੀਆਂ ਪ੍ਰੋਬਲਮਸ ਦੇ ਵਿੱਚ ਉਹਨਾਂ ਦਾ ਸਾਥ ਦੇਵਾਂਗੀ।
ਜਿਹੜਾ ਨੇ ਹਰ ਹਫਤੇ ਬਾਅਦ, 10 ਦਿਨ ਬਾਅਦ ਇੱਕ ਰਾਉਂਡ ਉੱਥੇ ਹੁੰਦਾ ਸੀ ਨਾਲੇ। ਆਪਣੇ ਐਮਐਲਏ ਸਾਹਿਬ ਨੇ, ਉਹੀ ਤੁਸੀਂ ਕੌਂਸਲ ਬਣਾਓਗੇ ਤੇ ਤੁਹਾਡੇ ਅਸੀਂ ਵਧੀਆ ਤੋਂ ਵਧੀਆ ਹੱਲ ਕਰ ਸਕਦੇ ਹਾਂ। ਸਾਰੇ ਲੋਕ ਤਾਂ ਅੱਜ ਖੁਸ਼ ਨੇ, ਤਾਂ ਹੀ ਅੱਜ ਦੇਖੋ ਲੋਕਾਂ ਨੂੰ ਜਾ ਕੇ ਪੁੱਛੋ, ਲੋਕ ਝਾੜੂ ਝਾੜੂ ਕਰ ਰਹੇ ਆ।
ਸਾਡੇ ਮੁਹੱਲਾ ਕਲੀਨਿਕ ਉੱਥੇ ਬਣਿਆ ਹੋਇਆ ਹੈ। ਹਰ ਉੱਥੇ 2500 ਤੋਂ ਲੈ ਕੇ 3000 ਦਾ ਟੈਸਟ ਵੀ ਫ੍ਰੀ ਹੈ। ਇਹੀ ਕੰਮਾਂ ਨੂੰ ਅਸੀਂ ਮੂਹਰੇ ਰੱਖ ਕੇ ਲੋਕਾਂ ਨਾਲ ਹੱਕ ਨਾਲ ਅਸੀਂ ਵੋਟ ਮੰਗ ਰਹੇ ਹਾਂ ਜੀ ਕਿ ਤੁਸੀਂ ਜੋ ਸਾਡਾ 2.5 ਸਾਲ 'ਚ ਸਾਡਾ ਕੰਮ ਦੇਖਿਆ, ਉਹਦੇ ਬਿਹਾਫ ਤੇ ਸਾਨੂੰ ਵੋਟ ਪਾਇਓ। ਹੁਣ 80 90% ਸਰ ਸਾਡਾ ਸਾਰਾ ਕੰਮ ਕੰਪਲੀਟ ਹੈ। ਆਪਾਂ ਜਿੰਨਾ ਜਿਨ੍ਹਾਂ ਦੇ ਘਰੇ ਜਾ ਰਹੇ ਹਾਂ, ਸਭ ਨੇ ਸਾਨੂੰ ਆਸ਼ੀਰਵਾਦ, ਬਲੇਸਿੰਗ ਦੇ ਰਹੇ ਨੇ।
ਪ੍ਰੋਬਲਮਸ ਨੂੰ ਅਸੀਂ ਸੁਣਾਂਗੇ ਔਰ ਉਹਨਾਂ ਨੂੰ ਪੂਰਾ ਕੋਸ਼ਿਸ਼ ਕਰਾਂਗੇ। 24 ਘੰਟੇ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਵਾਰਡ ਨੰਬਰ 81 ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੋਂ ਹੀ ਟਿਕਟ ਜਿਹੜੀ ਹੈ ਰੇਖਾ ਵਰਮਾ ਨੂੰ ਮਿਲੀ ਹੈ ਤੇ ਉਹਨਾਂ ਦੇ ਹਸਬੰਡ ਜਿਹੜੇ ਨੇ ਮੁਕੇਸ਼ ਵਰਮਾ, ਲਗਾਤਾਰ ਇਸ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਜੁੜੇ ਸ਼ਖਸ ਨੇ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਮੁਕੇਸ਼ ਵਰਮਾ ਤੇ ਰੇਖਾ ਵਰਮਾ ਨੇ ਆਵਾਮ ਦੇ ਕੰਮ ਇੰਨੇ ਕਰਾਉਣੇ ਸ਼ੁਰੂ ਕੀਤੇ ਕਿ ਆਵਾਮ ਨੇ ਵੀ ਇਹ ਗੱਲ ਕਹਿਤੀ ਕਿ ਐਤਕੀ ਵੋਟ ਜਿਹੜੀ ਹੈ ਪਾਣੀ ਹੈ ਤਾਂ ਰੇਖਾ ਵਰਮਾ ਨੂੰ ਪਾਣੀ ਹੈ। ਜਿਸ ਨਾਲੇ ਦੇ ਉੱਤੇ ਮੈਂ ਖੜਾ ਵਾਂ, ਸ਼ਿਵਾਜੀ ਨਗਰ ਤੇ ਨਿਊ ਸ਼ਿਵਾਜੀ ਨਗਰ ਦੇ ਨਾਲੇ ਦੇ ਉੱਤੇ ਮੈਂ ਖੜਾ ਵਾਂ, ਇਹ ਕਾਂਗਰਸ ਸਰਕਾਰ ਨੇ ਇਹ ਨਾਲਾ ਸਾਨੂੰ ਦਿੱਤਾ ਸੀਗਾ, ਲੇਕਿਨ ਇਸ ਨਾਲੇ ਦੇ ਉੱਤੇ ਜਿਹੜਾ ਵਾ ਕੰਕਰੀਟ ਨਹੀਂ ਪਈ ਹੋਈ ਸੀ, ਨਾਲਾ ਇੰਨਾ ਕੱਚਾ ਸੀਗਾ, ਲੋਕਾਂ ਦੇ ਇੰਨੇ ਐਕਸੀਡੈਂਟ ਹੁੰਦੇ ਸੀ, ਲੋਕ ਜਿਹੜੇ ਨੇ ਗੱਡੀਆਂ ਜਿਹੜੀਆਂ ਨਾਲੇ ਵਿੱਚ ਜਾਂਦੀਆਂ ਸੀਗੀਆਂ। ਜਦੋਂ ਅਸ਼ੋਕ ਪ੍ਰਾਸ਼ਰ ਪੱਪੀ ਐਮਐਲਏ ਆਏ ਤਾਂ ਉਸ ਤੋਂ ਬਾਅਦ ਅੰਨੇ ਟੀਮ ਦੇ ਜਿਹੜੇ ਐਮਐਲਏ ਆਏ ਤਾਂ ਉਹਨਾਂ ਨੇ ਇਹ ਨਾਲਾ ਪੱਕਾ ਬਣਾ ਦਿੱਤਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਰੇਖਾ ਵਰਮਾ ਇੱਕ ਐਸਾ ਚਿਹਰਾ ਹੈ ਕਿ ਸਮਾਜ ਦੇ ਵਿੱਚ ਰੇਖਾ ਵਰਮਾ ਤੇ ਮੁਕੇਸ਼ ਵਰਮਾ ਦੀ ਐਸੀ ਛਵੀ ਜਿਹੜੀ ਹੈਗੀ ਆ ਕਿ ਇਹ ਇੰਨੇ ਕੁ ਖੁਸ਼ ਨਸੀਬ ਬੰਦੇ ਨੇ ਤੇ ਖੁਸ਼ ਮਜ਼ਾਜ ਬੰਦੇ ਨੇ ਤੇ ਲੋਕਾਂ ਦੀ ਜੋ ਦਫ਼ਤਰ ਦੇ ਵਿੱਚ ਉਹਨਾਂ ਦੇ ਤਾਂਤਾ ਲੱਗਿਆ ਹੁੰਦਾ ਕਿ ਇਹ ਲੋਕਾਂ ਦੀ ਜਿਹੜੀ ਹੈ ਹਰ ਸਮੱਸਿਆ ਦਾ ਮੌਕੇ ਤੇ ਹੱਲ ਕਰਦੇ। ਇਹ ਅਗਰ ਇਹ ਕੌਂਸਲਰ ਜਦੋਂ ਬਣ ਗਏ ਤਾਂ ਤੁਹਾਡੇ ਕੰਮ ਕਿੱਦਾਂ ਹੋਣਗੇ, ਇਹ ਤੁਹਾਨੂੰ ਵਾਅਦਾ ਵੀ ਕਰਨਗੇ, ਦਾਅਵਾ ਵੀ ਕਰਨਗੇ। ਜੈ ਮਾਂ ਬਗਲਾਮੁਖੀ ਜੀ।
ਜੈ ਮਾਂ ਬਗਲਾਮੁਖੀ ਜੀ।
ਰੇਖਾ ਵਰਮਾ ਜੀ, ਕੈਂਡੀਡੇਟ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਤੇ ਲੋਕਾਂ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪਹਿਲੇ ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਨੂੰ ਅਪੀਲ ਕਰਾਂਗੀ ਕਿ ਸਾਡਾ ਸਾਥ ਦੇਣ। ਇਸ ਵਾਰ ਜਦੋਂ 21st ਨੂੰ ਜਿਹੜੀਆਂ ਵੋਟਾਂ ਆ ਰਹੀਆਂ ਨੇ, ਝਾੜੂ ਦਾ ਬਟਨ ਦਬਾਉਣ ਤੇ ਸਾਨੂੰ ਸੇਵਾ ਦਾ ਮੌਕਾ ਦੇਣ ਤਾਂ ਜੋ ਅਸੀਂ ਆਪਣੇ ਏਰੀਏ ਦੀ ਨੁਹਾਰ ਨੂੰ ਚੇਂਜ ਕਰ ਸਕੀਏ। ਤੇ ਲੋਕਾਂ ਦਾ ਸਾਥ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਲੇਡੀਜ਼ ਅਗਰ ਕੈਂਡੀਡੇਟ ਖੜੇ ਨੇ ਤੇ ਲੇਡੀਜ਼ ਸਾਡੇ ਨਾਲ ਆ ਕੇ ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਦੀਆਂ ਨੇ। ਜੈਂਟਸ ਲੋਕ ਨਾਲ ਜਿਸ ਤਰ੍ਹਾਂ ਨਹੀਂ, ਤੇ ਲੇਡੀਜ਼ ਆ ਕੇ ਸਾਡੇ ਨਾਲ ਜਿਸ ਤਰ੍ਹਾਂ ਦੀ ਸਾਨੂੰ ਆਪਣੀਆਂ ਦਿੱਕਤਾਂ ਦੱਸਣਗੀਆਂ, ਪਰੇਸ਼ਾਨੀਆਂ ਦੱਸਣਗੀਆਂ, ਖੁੱਲ੍ਹ ਕੇ ਮੇਰੇ ਨਾਲ ਗੱਲ ਕਰ ਸਕਣਗੀਆਂ ਤੇ ਮੈਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਾਂਗੀ ਔਰ ਉਹਨਾਂ ਦੀਆਂ ਪ੍ਰੋਬਲਮਸ ਦੇ ਵਿੱਚ ਉਹਨਾਂ ਦਾ ਸਾਥ ਦੇਵਾਂਗੇ।
ਲੇਕਿਨ ਕੇਜਰੀਵਾਲ ਸਰਕਾਰ ਨੇ ਜ਼ਿਆਦਾਤਰ ਮਹਿਲਾਵਾਂ ਨੂੰ ਟਿਕਟਾਂ ਦਿੱਤੀਆਂ ਕਿ ਮਹਿਲਾਵਾਂ ਜਿਹੜੀਆਂ ਨੇ ਕਈ ਵਾਰ ਉਤਪੀੜਨ ਦੀਆਂ ਸ਼ਿਕਾਇਤਾਂ ਜਿਹੜੀਆਂ ਆਉਂਦੀਆਂ, ਥਾਣੇ ਵੀ ਜੈਂਟਸ ਬੰਦੇ ਹੁੰਦੇ ਨੇ, ਕੌਂਸਲਰ ਜਿਹੜੇ ਹੁੰਦੇ ਸੀਗੇ ਉਹ ਵੀ ਜੈਂਟਸ ਹੁੰਦੇ ਸੀ, ਮਹਿਲਾਵਾਂ ਦਿੱਕਤਾਂ ਨਹੀਂ ਦੱਸ ਪਾਉਂਦੀਆਂ ਸੀਗੀਆਂ। ਹੁਣ ਤੁਹਾਡੇ ਨਾਲ ਜਿਹੜੀ ਗੱਲ ਹੋਊਗੀ, ਖੋਲ ਕੇ ਹੋਊਗੀ, ਤੇ ਉਹਦਾ ਨਿਪਟਾਰਾ ਕਿੰਨੀ ਦੇਰ ਚ ਕਰ ਦਿੱਤਾ ਜਾਊਗਾ? ਦਫ਼ਤਰ ਦੇ ਵਿੱਚ ਹੀ ਨਿਪਟਾਰਾ ਕਰ ਦਿੱਤਾ ਜਾਊਗਾ, ਥਾਣੇ ਜਾਣ ਦੀ ਲੋੜ ਤਾਂ ਨਹੀਂ ਪਿਆ ਕਰੇਗੀ?
ਬਿਲਕੁਲ ਜੀ, ਬਿਲਕੁਲ। ਦਫ਼ਤਰ ਦੇ ਵਿੱਚ ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨਿਪਟਾਰਾ ਜਲਦੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਪਾਂ ਇੱਥੇ ਹੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਧਰੇ ਜਾਣ ਦੀ ਲੋੜ ਨਾ ਪਵੇ ਔਰ ਆਪਣੇ ਆਫਿਸ ਦੇ ਵਿੱਚ ਹੀ ਉਹਨਾਂ ਦੀ ਪਰੇਸ਼ਾਨੀਆਂ ਨੂੰ ਅਸੀਂ ਹੱਲ ਕਰ ਸਕੀਏ।
ਤੁਹਾਡੇ ਇਲਾਕੇ ਦਾ ਇੱਕ ਐਸਾ ਕੌਂਸਲਰ ਸੀ ਜਿਹੜਾ ਨਜ਼ਰ ਹੀ ਨਹੀਂ ਆਇਆ ਸੀਗਾ ਜਿੱਤਣ ਤੋਂ ਬਾਅਦ, ਕਿ ਹੁਣ ਕਿੱਥੇ ਚਲੇ ਗਏ ਉਹ ਕੌਂਸਲਰ ਸਾਹਿਬ ਜਿਹੜੇ ਹੁਣ ਨਜ਼ਰ ਹੀ ਨਹੀਂ ਆ ਰਹੇ ਨੇ? ਲੇਕਿਨ ਨਾਲੇ ਦਾ ਬੜਾ ਉਹਨਾਂ ਨੇ ਸਟੰਟ ਖੇਡਿਆ, ਲੋਕਾਂ ਨੂੰ ਦਿਖਾਇਆ ਕਿ ਨਾਲਾ ਮੈਂ ਬਣਾਤਾ। ਅਸਲ ਨਾਲਾ ਬਣਾਇਆ ਕਿਹਨੇ ਸੀਗਾ?
ਇਹ ਜੀ ਪਿਛਲੀ ਪਿਛਲੀ ਸਰਕਾਰ ਵਿੱਚ, ਕਾਂਗਰਸ ਸਰਕਾਰ ਦੇ ਵਿੱਚ ਪਿਛਲੀ ਵਾਰ ਨਾਲਾ ਸ਼ੁਰੂ ਹੋਇਆ ਸੀਗਾ, ਲੇਕਿਨ ਇਹ ਨਾਲਾ ਲੋਕਾਂ ਨੂੰ ਹਰਾਸ ਕਰਨ ਵਾਸਤੇ ਖੋਲ ਦਿੱਤਾ ਗਿਆ।
ਉਹਨਾਂ ਨੇ ਨਲਾਇਕੀ ਨੇ ਖੋਲਤਾ।
ਉਹਨਾਂ ਨੇ ਲੱਗਿਆ ਖੋਲ ਕੇ ਪੱਟ ਪੁੱਟ ਦਿੱਤਾ। ਲੋਕਾਂ ਨੇ 2, 3, 4, 5 ਸਾਲ ਇੰਨੇ ਕੁ ਹਰਾਸ ਹੋਏ, ਲੋਕਾਂ ਦੇ ਕਾਰੋਬਾਰ ਸਾਰੇ ਖਤਮ ਹੋ ਗਏ। ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ, ਸਾਡੇ ਸਾਡੇ ਵੀਰ ਅਸ਼ੋਕ ਪੈਸੇ ਪੱਪੀ ਨੇ ਲਗਾਤਾਰ ਸ਼ਾਇਦ ਇੱਕ ਹਫ਼ਤੇ ਤੋਂ ਬਾਅਦ, ਹਰ ਹਫ਼ਤੇ 10 ਦਿਨ ਬਾਅਦ ਇੱਥੇ ਰੋਣਾ ਇੱਕ ਕਹਿਰ ਦਾ ਪਹਿਲਾ ਵਿਧਾਇਕ ਹੋਏਗਾ ਜਿਹੜਾ ਨੇ ਹਰ ਹਫ਼ਤੇ ਬਾਅਦ, 10 ਦਿਨ ਬਾਅਦ ਇੱਕ ਰਾਉਂਡ ਇੱਥੇ ਹੁੰਦਾ ਸੀ ਨਾਲੇ ਉੱਪਰ। ਸਾਰੇ ਅਫਸਰਾਂ ਨੂੰ ਚੰਗੀ ਤਰ੍ਹਾਂ ਜ਼ੋਰ ਲਗਾ ਕੇ ਇੰਨੀ ਕੁ ਮਿਹਨਤ ਕੀਤੀ ਹੈ ਤਾਂ ਇਹ ਨਾਲਾ ਅੱਜ ਕੰਪਲੀਟ ਹੋ ਪਾਇਆ ਹੈ ਤੇ ਲੋਕਾਂ ਨੂੰ ਸਾਹ ਦੀ ਸਾਹ ਆਇਆ। ਇਸ ਕਰ ਲੋਕਾਂ ਦੇ ਸਾਰਾ ਕਾਰੋਬਾਰ ਵਿਚਾਰੇ ਬਿਲਕੁਲ ਡੈੱਡ ਹੋ ਗਏ ਸੀ, ਲੇਕਿਨ ਐਮਐਲਏ ਸਾਹਿਬ ਦੀ ਮਿਹਨਤ ਨਾਲ ਅੱਜ ਨਾਲੇ ਦੀ ਕੰਕਰੀਟ ਪਾ ਕੇ ਪੂਰੀ ਰੋਡ ਬਣ ਗਈ ਹੈ, ਸਟਰੀਟ ਲਾਈਟਾਂ ਵਧੀਆ ਲੱਗ ਗਈਆਂ ਨੇ ਤੇ ਆਹ ਲੋਕਾਂ ਦਾ ਅੱਜ ਪ੍ਰਾਪਰਟੀ ਦਾ ਰੇਟ ਹੀ ਅੱਜ ਲੋਕਾਂ ਨੂੰ ਪੁੱਛੋ ਜਾ ਕੇ ਕੀ ਡਬਲ ਤੋਂ ਉੱਪਰ ਰੇਟ ਹੋ ਗਿਆ ਉਹਨਾਂ ਦਾ।
ਮਤਲਬ ਤੁਹਾਡੇ ਵਿਧਾਇਕ ਨੇ ਇੰਨਾ ਕੰਮ ਕਰਾਤਾ, ਅਗਰ ਤੁਸੀਂ ਸੱਤਾ ਦੇ ਵਿੱਚ ਆਉਂਦੇ ਤਾਂ ਲੋਕਾਂ ਦੇ ਕਿੰਨੇ ਕੰਮ ਕਰਾਉਂਗੇ?
ਬਿਲਕੁਲ ਜੀ, ਸਾਡੇ ਵਿਧਾਇਕ ਵੱਡੇ ਵੀਰ ਅਸ਼ੋਕ ਪੱਪੀ ਦੀ ਮਦਦ ਨਾਲ ਅਸੀਂ ਜੇ ਸਾਡੇ ਲੋਕਾਂ ਨੇ ਜਿਤਾਇਆ ਸਾਨੂੰ, ਅਸੀਂ ਕੌਂਸਲਰ ਬਣ ਗਏ ਤੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਲੋਕਾਂ ਦੇ ਕਰਾਵਾਂਗੇ ਅਸੀਂ। ਕੋਈ ਵੀ ਕੋਈ ਰੋਡ ਜਾਲੀਆਂ, ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਸੀਵਰੇਜ ਦੀਆਂ, ਹਰ ਤਰ੍ਹਾਂ ਦੀ ਆਪਣੀ ਸਰਕਾਰ ਹੈ, ਆਪਣੇ ਐਮਐਲਏ ਸਾਹਿਬ ਨੇ, ਉਹੀ ਤੁਸੀਂ ਕੌਂਸਲਰ ਬਣਾਓਗੇ ਤੇ ਤੁਹਾਡੇ ਅਸੀਂ ਵਧੀਆ ਤੋਂ ਵਧੀਆ ਹੱਲ ਕਰ ਸਕਦੇ ਹਾਂ।
ਲੇਕਿਨ ਤੁਹਾਨੂੰ ਜਿੱਤੇ ਜਿਤਾਏ ਬੰਦੇ ਹੋ ਤੁਸੀਂ, ਕੰਮ ਤੁਹਾਡਾ ਕੋਈ ਰਹਿੰਦਾ ਨਹੀਂ ਗਾ ਇਲਾਕੇ ਦੇ ਵਿੱਚ। ਤੁਹਾਡੇ ਐਮਐਲਏ ਸਾਹਿਬ ਨੇ ਤੁਹਾਨੂੰ ਟਿਕਟ ਦੇਣ ਤੋਂ ਪਹਿਲੇ ਤੁਹਾਡੇ ਇਲਾਕੇ ਦੇ ਸਾਰੇ ਕੰਮ ਕਰਾਤੇ, ਡਰੇਨ ਵਾਟਰ ਜਾਲੀ ਪਵਾਤੀਆਂ, ਟਾਈਲਾਂ ਲਵਾਤੀਆਂ, ਪੱਕੀ ਸੜਕਾਂ ਬਣਵਾਤੀਆਂ, ਤੁਹਾਡੇ ਲਈ ਕੰਮ ਛੱਡੇ ਹੀ ਨਹੀਂਗਾ।
ਚਲੋ ਵੈਸੇ ਤਾਂ ਸਾਡੇ ਐਮਐਲਏ ਸਾਹਿਬ ਨੇ ਕੋਈ ਕੰਮ ਛੱਡਿਆ ਨਹੀਂ ਇੱਥੇ ਵਾਰਡ ਦੇ ਸਾਰੇ ਲੋਕ ਤਾਂ ਖੁਸ਼ ਨੇ। ਤਾਂ ਹੀ ਅੱਜ ਦੇਖੋ ਲੋਕਾਂ ਨੂੰ ਜਾ ਕੇ ਪੁੱਛੋ, ਲੋਕ ਝਾੜੂ ਝਾੜੂ ਕਰ ਰਹੇ ਆ, ਕਹਿੰਦੇ ਜੀ ਵੋਟ ਝਾੜੂ ਬਣੇ ਆ, ਕਹਿੰਦੇ ਪੱਪੀ ਪ੍ਰੈਸ਼ਰ ਜੀ ਨੇ ਜੋ ਕੰਮ ਕਰਤੇ ਆ, ਕਹਿੰਦੇ ਸਾਨੂੰ ਮੁਕੇਸ਼ ਜੀ ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਸਭ ਪੱਪੀ ਪ੍ਰੈਸ਼ਰ ਜੀ ਆਮ ਆਦਮੀ ਪਾਰਟੀ ਝਾੜੂ ਦੇ ਨਾਲ ਆ, ਕੇਜਰੀਵਾਲ ਸਾਹਿਬ ਦੇ ਨਾਲ।
ਤੁਸੀਂ ਨੌਜਵਾਨ ਹੋ, ਵੈਸੇ ਮੈਂ ਗੱਲ ਕਰਾਂ, ਤੁਸੀਂ ਬੇਟੇ ਉਹਨਾਂ ਦੇ? ਨਾਮ ਕੀ ਆਪਣਾ?
ਗੋਮਜ਼ੀ ਵਰਮਾ ਜੀ।
ਗੋਮਜ਼ੀ, ਆਮ ਆਦਮੀ ਪਾਰਟੀ ਨੇ ਯਾਰ ਡਿਵੈਲਪਮੈਂਟ ਬੜੀ ਕੀਤੀ ਹੈ, ਤੁਹਾਡੀ ਮੰਮਾ ਨੂੰ ਰੇਖਾ ਵਰਮਾ ਦੀ ਟਿਕਟ ਮਿਲੀ ਹੈ, ਤੇ ਹੁਣ ਤੁਸੀਂ ਨੌਜਵਾਨ ਤੋਂ ਅੱਗੇ ਕਿੱਦਾਂ ਲੈ ਕੇ ਆਓਗੇ, ਨੌਜਵਾਨ ਨੂੰ ਕਿੱਦਾਂ ਪ੍ਰੇਰਿਤ ਕਰੋਗੇ?
ਸਰ, ਸਭ ਤੋਂ ਪਹਿਲੀ ਗੱਲ, ਅਸੀਂ ਜਿੱਥੇ ਵੀ ਆਪਾਂ ਕੰਪੇਨ ਕਰਨ ਜਾ ਰਹੇ ਹਾਂ ਨਾ ਜੀ, ਹਰ ਬੰਦੇ ਦੇ ਇਹੀ ਗੱਲ ਹੈ ਜੀ, ਅਸੀਂ ਤੁਹਾਡਾ ਕੰਮ ਦੇਖ ਲਿਆ ਹੋਇਆ 2.5 ਸਾਲ ਦੇ ਵਿੱਚ। ਹੁਣ ਕਿਸੇ ਵੀ ਬੰਦੇ ਨੂੰ ਡਾਕਟਰਾਂ ਕੋਲ ਮਹਿੰਗੇ ਦਵਾਈਆਂ ਲੈਣ ਦੀ ਲੋੜ ਨਹੀਂ ਹੈ। ਸਾਡੇ ਮੁਹੱਲਾ ਕਲੀਨਿਕ ਉੱਥੇ ਬਣਿਆ ਹੋਇਆ ਹੈ, ਹਰ ਉੱਥੇ 2500 ਤੋਂ ਲੈ ਕੇ 3000 ਦਾ ਟੈਸਟ ਵੀ ਫ੍ਰੀ ਹੈ, ਉੱਥੇ ਟੈਸਟ ਵੀ ਫ੍ਰੀ ਹੈ। ਨਾਰਮਲ ਬੰਦਾ ਕੋਈ ਵੀ ਜਿਹੜਾ ਜੌਬ ਵਗੈਰਾ ਕਰਦਾ, ਉਹਨੂੰ ਕਿੱਥੇ ਵੀ 500, 1000 ਹਜ਼ਾਰ ਦੀ ਦਵਾਈਆਂ ਲੈਣ ਦੀ ਲੋੜ ਨਹੀਂ ਹੈ, ਸਭ ਕੁਝ ਫ੍ਰੀ ਹੈ। ਆਪਾਂ ਜਿੱਥੇ ਖੜੇ ਆ, ਇਹ ਵੀ ਸਾਰਾ ਪ੍ਰੋਪਰ ਅੱਜ ਤੋਂ 2 ਸਾਲ ਪਹਿਲਾਂ ਦੀ ਇਹਦੀ ਸ਼ਕਲ ਦੇਖੋ ਜੀ। ਸਾਡੇ ਐਮਐਲਏ ਸਾਹਿਬ ਨੇ ਆਇਆ ਇੱਥੇ, ਕੰਮ ਕਰਾਏ ਨੇ, ਤਾਂ ਇੱਥੇ ਲੋਕੀ ਚੈਨ ਨਾਲ ਦੁਕਾਨਾਂ ਖੋਲੀਆਂ ਨੇ। 3 ਸਾਲ ਪਹਿਲਾਂ ਸਾਰੀਆਂ ਤੇ ਕਮਰਸ਼ੀਅਲ ਰੋਡ ਹੈ ਜੀ ਇਹ। ਇਹ ਸ਼ਿੰਗਾਰ ਰੋਡ ਤੇ ਟੱਚ ਹੁੰਦੀ ਹੈ, ਇੱਧਰ ਸਮਰਾਲਾ ਚੌਂਕ ਤੋਂ ਸ਼ੁਰੂ ਹੁੰਦੀ ਹੈ ਜੀ। ਇੱਥੇ ਇੰਨਾ ਰੇਟ ਵੱਧ ਚੁੱਕਾ ਹੈ ਜੀ, ਸਿਰਫ ਆਪਣੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਕਰਕੇ। ਸਿਰਫ ਇਹੀ ਕੰਮਾਂ ਨੂੰ ਅਸੀਂ ਮੂਹਰੇ ਰੱਖ ਕੇ ਲੋਕਾਂ ਨਾਲ ਹੱਕ ਨਾਲ ਅਸੀਂ ਵੋਟ ਮੰਗ ਰਹੇ ਹਾਂ ਜੀ ਕਿ ਤੁਸੀਂ ਜੋ ਸਾਡਾ 2.5 ਸਾਲ 'ਚ ਸਾਡਾ ਕੰਮ ਦੇਖਿਆ, ਉਹਦੇ ਬਿਹਾਫ ਤੇ ਸਾਨੂੰ ਵੋਟ ਪਾਇਓ ਜੀ। ਇੱਕ ਸਭ ਤੋਂ ਜਿਹੜਾ 600 ਯੂਨਿਟ ਜਿਹੜੇ ਬਿਜਲੀ ਫ੍ਰੀ ਹੋਇਆ ਹੈ, ਜਿਹੜੇ ਸਰ ਆਮ ਆਦਮੀ
ਮਤਲਬ ਤੁਹਾਡੀ ਆਮ ਆਦਮੀ ਪਾਰਟੀ ਨੇ ਲੋਕਾਂ ਦੇ 11,000 ਰੁਪਏ ਤੱਕ ਬਚਾਤੇ। 11,000 ਕਿੱਦਾਂ ਬਚਾਤੇ? 6000 ਰੁਪਏ ਦਾ ਬਿਜਲੀ ਦਾ ਬਿੱਲ, ਡਾਕਟਰਾਂ ਦੇ ਖਰਚੇ, ਸਕੂਲ ਦੇ ਜਿਹੜੇ ਸਕੂਲ, ਇੱਕ ਪ੍ਰਾਈਵੇਟ ਸਕੂਲ ਦੀ ਗੱਲ ਕਰਾਂ, ਉੱਥੇ ਜਿਹੜਾ ਐਡਮਿਸ਼ਨ ਜਦੋਂ ਕਰਾਉਣ ਵੀ ਬੰਦਾ ਜਾਂਦਾ ਸੀਗਾ ਤੇ ਉੱਥੇ ਵੀ ਘੱਟੋ ਘੱਟ 20 ਤੋਂ 25,000 ਲੱਗਦਾ ਸੀ ਤੇ ਫੀਸ ਵੀ ਜਿਹੜੀ ਹੈ ਉੱਥੇ 3500 ਰੁਪਏ ਤੋਂ ਸ਼ੁਰੂ ਹੋ ਜਾਂਦੀ ਸੀ। ਤੁਹਾਡੀ ਸਰਕਾਰ ਨੇ 11,000 ਰੁਪਏ ਪਬਲਿਕ ਦਾ ਬਚਾਤਾ ਸਿੱਧਾ ਹੀ।
ਸਰ, ਜਿਹੜਾ ਸਭ ਤੋਂ ਪਹਿਲੀ ਗੱਲ ਤੁਸੀਂ ਸਕੂਲ ਆਫ ਐਮੀਨੈਂਸ ਦੇਖਿਆ ਹੋਊਗਾ ਜੀ। ਉਹ ਇੱਕ ਪ੍ਰਾਈਵੇਟ ਸਕੂਲ ਨਾਲੋਂ ਕਿਤੇ ਵਧੀਆ ਸਕੂਲ ਹੈ। ਹਰ ਇੱਕ ਫੈਸਿਲਿਟੀਜ਼ ਉਹਦੇ, ਸਵਿਮਿੰਗ ਪੂਲ ਵੀ ਹੈ, ਬਾਸਕਟਬਾਲ ਕੋਰਟ ਵੀ ਹੈ, ਬੈਡਮਿੰਟਨ ਕੋਰਟ ਵੀ ਹੈ। ਸਿਰਫ ਇਹ ਚੀਜ਼ ਹੈ ਜੀ, ਸਕੂਲ ਆਫ ਐਮੀਨੈਂਸ ਸਿਰਫ ਸਾਡੇ ਆਮ ਆਦਮੀ ਪਾਰਟੀ ਨੇ ਹੀ ਓਪਨ ਕਰਵਾਇਆ ਜੀ।
ਹਾਂ, ਤੁਹਾਡੀ ਪਾਰਟੀ ਨੇ ਓਪਨ ਕਰਾਇਆ। ਜੇ ਤੁਸੀਂ ਜਦੋਂ ਉੱਥੇ ਬੱਚਿਆਂ ਕੋਲ ਜਾਂਦੇ ਹੋ ਜਾਂ ਭੈਣਾਂ ਨੂੰ ਮਿਲਦੇ ਹੋ ਜਾਂ ਮਾਤਾਵਾਂ ਨੂੰ ਮਿਲਦੇ ਹੋ ਤੇ ਮਾਤਾਵਾਂ ਕਈ ਵਾਰ ਕਹਿ ਦਿੰਦੀਆਂ ਕਿ ਪਿਛਲੀ ਸਰਕਾਰ ਨੇ ਸਾਡੀ ਪੈਨਸ਼ਨ ਤੱਕ ਨਹੀਂ ਲਵਾਈ, ਤੁਸੀਂ ਉਹਨੂੰ ਕਿੰਨੇ ਫਾਰਮ ਭਰਤੇ ਨੇ?
ਬਿਲਕੁਲ ਸਰ।